ਪਿਛਲੇ ਵੀਕ ਕਈ ਕਾਲਸ ਆਈਆਂ Radio ਸਟੇਸ਼ਨ ਤੇ, ਸਾਡਾ ਜੀ ਟਰੱਕ ਦਾ Load ਚੋਰੀ ਹੋ ਗਿਆ, ਅਸੀਂ ਫੜ ਲਿਆ, ਦੇਖ ਲਿਆ। ਸੋ ਇਹ ਇੱਕ ਬਹੁਤ ਵੱਡਾ ਜਿਹੜਾ ਇਸ਼ੂ ਬਣਿਆ ਹੋਇਆ ਹੈਗਾ ਆ। ਸੋ ਇਹ ਇਹ ਪੰਜਾਬੀਆਂ ਨੂੰ ਵੀ ਬਹੁਤ ਹਿੱਟ ਕਰ ਰਿਹਾ ਹੈਗਾ, ਅ, ਕਿਉਂਕਿ ਬਹੁਤ ਗੱਡੀ ਵੱਡੀ ਗਿਣਤੀ ਦੇ ਵਿੱਚ ਅ, ਕਈ ਜਿਹੜੇ Punjabi ਆ ਇਸ ਚੋਰੀਆਂ ਦੇ ਵਿੱਚ ਇਨਵੋਲਵ ਹੈਗੇ ਆ। ਅ, ਪਿਛਲੇ ਹਫਤੇ ਮੈਨੂੰ ਯਾਦ ਨਹੀਂ ਵੀ ਅਸੀਂ ਖਬਰ ਕੀਤੀ ਕਿ ਨਹੀਂ, ਫੀਨਿਕਸ ਦੇ ਵਿੱਚ ਚਾਰ ਜਾਣੇ ਅਰੈਸਟ ਕੀਤੇ ਗਏ ਸੀ।
ਹਾਂਜੀ ਹਾਂਜੀ ਕੀਤੀ ਸੀ।
ਅ, ਹਾਂਜੀ, ਸੋ ਅ, ਜਿਹੜੇ ਐਰੀਜ਼ੋਨਾ ਦੇ ਵਿੱਚ ਗਿਆ, ਬਿਲਕੁਲ।
ਐਰੀਜ਼ੋਨਾ, ਹਾਂਜੀ।
ਸੋ ਅ, ਇਹ ਇੱਕ ਬਹੁਤ ਵੱਡੀ ਜਿਹੜੀ ਪ੍ਰੋਬਲਮ ਆ ਹੁਣ ਬਣਦੀ ਜਾ ਰਹੀ ਹੈ Trucking Industry ਦੇ ਵਿੱਚ। ਅ, ਸੋ ਜਿਹੜੇ ਕਾਲਰ ਪਿਛਲੇ ਵੀ ਕਾਲ ਕਰਦੇ ਸੀ, ਮੈਂ ਕਿਹਾ ਵੀ ਪ੍ਰੋਗਰਾਮ 'ਚ ਤੁਸੀਂ ਕਾਲ ਕਰ ਲਿਓ, ਇੱਦਾਂ ਹੁਣ ਸਾਡੇ ਨਾਲ ਗੱਲ ਕਰਨ ਦਾ ਤਾਂ ਕੋਈ ਫਾਇਦਾ ਨਹੀਂ ਹੋਣਾ, ਤਾਂ ਕਿ ਹੋਰਨਾਂ ਨੂੰ ਵੀ ਪਤਾ ਲੱਗ ਸਕੇ ਕਿਸ ਤਰ੍ਹਾਂ ਉਹ ਅ, ਬਚ ਸਕਦੇ ਹੈਗੇ ਆ, ਕਿਸ ਤਰ੍ਹਾਂ ਕੇਅਰਫੁਲ ਰਹਿਣਾ ਹੈਗਾ। ਪਰ ਇੰਸ਼ੋਰੈਂਸ ਕੰਪਨੀਆਂ ਦਾ ਵੀ ਬਹੁਤ ਵੱਡਾ ਜਿਹੜਾ ਧੂੰਆਂ ਅ, ਨਿਕਲਿਆ ਹੋਇਆ ਹੈ। ਅ, ਕਿਤੇ ਇਹ ਨਾ ਹੋਵੇ ਜੋ ਸਿਚੁਏਸ਼ਨ ਹੁਣ ਚੱਲਦੀ ਹੈਗੀ ਆ ਅ, ਤੇ ਇਹ ਹੋਵੇ ਵੀ ਇੰਸ਼ੋਰੈਂਸ ਕੰਪਨੀਆਂ ਕਹਿਣ ਅਸੀਂ ਕਾਰਗੋ ਦੀ ਇੰਸ਼ੋਰੈਂਸ ਕਰਨੀ ਨਹੀਂ ਹੈਗੀ, ਜਾਂ ਜੇ ਅਸੀਂ ਇੰਸ਼ੋਰੈਂਸ ਕਰਨੀ ਆ ਤਾਂ ਅਸੀਂ ਡਿਡਕਟੀਬਲ ਬਹੁਤ ਹਾਈ ਰੱਖਾਂਗੇ, ਮੇਬੀ ਦਸ ਹਜ਼ਾਰ ਡਾਲਰ ਜਾਂ ਵੀਹ ਹਜ਼ਾਰ ਡਾਲਰ। ਸੋ ਇੱਦਾਂ ਦੀ ਸਿਚੁਏਸ਼ਨ ਆ ਸਕਦੀ ਆ, ਕਿਉਂਕਿ ਮੈਂ ਇੰਸ਼ੋਰੈਂਸ ਨਾਲ ਰਿਲੇਟਡ ਹੈਗਾ, ਮੈਨੂੰ ਪਤਾ ਬਹੁਤ ਕੁਝ ਅ, ਇਹ ਬਿਹਾਈਂਡ ਦਾ ਸੀਨ ਵਾਪਰ ਰਿਹਾ ਆ, ਕਿਉਂਕਿ ਇੰਸ਼ੋਰੈਂਸ ਕੰਪਨੀਆਂ, ਖਾਸ ਕਰਕੇ ਟਰੱਕਿੰਗ ਇੰਸ਼ੋਰੈਂਸ ਕੰਪਨੀਆਂ, ਪਿਛਲੇ ਬਾਰਾਂ ਸਾਲਾਂ ਤੋਂ ਲਗਾਤਾਰ ਪੈਸੇ ਲੂਜ਼ ਕਰ ਰਹੀਆਂ, billions of dollar. Not a single insurance company ਨੇ ਜਿਹੜੇ ਪੈਸੇ ਪਿਛਲੇ ਬਾਰਾਂ ਸਾਲਾਂ ਦੇ ਦੌਰਾਨ Trucking Industry ਚੋਂ ਬਣਾਏ ਹੈਗੇ ਆ। ਅ, ਜਾਂ
ਜੀ ਬਿਲਕੁਲ। ਸੋ ਆਪਾਂ ਇੱਥੇ ਇੱਕ ਸ਼ਾਰਟ ਬ੍ਰੇਕ ਦੇ ਲਈ ਰੁਕਦੇ ਹਾਂ ਜੀ।
ਸੋ ਉਸ ਤੋਂ ਬਾਅਦ ਜੀ ਆਪਾਂ ਜਿਹੜੀ ਜਿਹੜੀ ਇਹ ਗੱਲ ਹੈਗੀ ਹੈ ਜੀ, ਦੇਖੋ, ਅ ਕੁਛ ਇੱਕ ਤਾਂ ਜਿਹੜੀ ਆਪਣੀ ਕਮਿਊਨਿਟੀ ਦੇ ਵਿੱਚ ਆਪਾਂ ਗੱਲ ਜ਼ਿਆਦਾ ਆਪਣੀ ਕਮਿਊਨਿਟੀ ਦੀ ਕਰਾਂਗੇ, ਕਿਉਂਕਿ ਆਪਾਂ Punjabi 'ਚ ਗੱਲ ਕਰ ਰਹੇ ਹਾਂ, ਆਪਾਂ Punjabi ਹਾਂ। ਸੋ ਅ, ਕਿਸੇ ਨੂੰ ਬੁਰਾ ਲੱਗਦਾ ਤੇ ਆਮ ਸੌਰੀ, ਬਟ ਸੱਚਾਈ ਇਹ ਆ।
ਨਾਲੇ ਇਹ- ਇਹ ਕਿਉਂਕਿ ਨਾ ਇਹ ਨਹੀਂ ਗੱਲ ਹੈ ਆਪਣੇ ਰਮਨ ਜੀ, ਆਪਾਂ ਪਿਛਲੇ ਦਿਨਾਂ 'ਚ ਇਹ ਵੀ ਖਬਰ ਕੀਤੀ ਸੀ ਜਿਹੜੇ ਆਰਮੀਨੀਅਨ ਲੋਕਾਂ ਦਾ ਬਹੁਤ ਵੱਡਾ ਗੈਂਗ ਫੜਿਆ ਗਿਆ ਸੀ ਕਾਰਗੋ ਥੈਫਟ 'ਚ।
ਹਾਂਜੀ ਹਾਂਜੀ ਪਰ ਭਾਜੀ,
ਹੁਣ ਆਪਾਂ ਕਿਉਂਕਿ ਪੰਜਾਬੀਆਂ ਨਾਲ ਰਿਲੇਟਡ ਆ, ਸੋ ਆਪਾਂ ਪੰਜਾਬੀਆਂ ਨਾਲ ਰਿਲੇਟਡ ਵੀ ਜਿਹੜੀ ਖਬਰ
ਹਾਂ, ਸੋ ਆਪਣੇ ਵਿੱਚ ਕੁਝ ਬੈਡ ਐਪਲਸ ਇਸ ਵੇਲੇ ਹੈਗੇ ਆ ਜਿਹੜੇ ਕਿ ਬਹੁਤ ਜ਼ਿਆਦਾ ਮਾੜਾ ਕੰਮ ਕਰ ਰਹੇ ਆ, ਠੀਕ ਹੈ। ਉਸ ਤੋਂ ਬਾਅਦ ਦੇ ਵਿੱਚ ਜਿਹੜੀ ਐਕਚੁਅਲ ਦੇ ਵਿੱਚ ਪ੍ਰੋਬਲਮ ਹੈਗੀ ਆ, ਪ੍ਰੋਬਲਮ ਜਿਹੜੀਆਂ ਸਾਡੀਆਂ ਅ, ਇਸ ਵੇਲੇ Trucking Industry ਦੇ ਵਿੱਚ ਐਪਸ ਹੈਗੀਆਂ ਜਾਂ ਕੈਰੀਅਰ ਚਾਰ ਇੱਕ ਇੱਕ ਆ ਜਾਂ ਆਪਣੇ ਹਾਈਵੇ ਐਪ ਆ ਜਾਂ ਅ, ਕੋਈ ਵੀ ਸਕਰੀਨਿੰਗ ਐਪ ਹੈ ਜਿਹੜੀ ਕੈਰੀਅਰਸ ਦੀ, ਉਹਦੇ ਵਿੱਚ ਸਾਡੇ ਜਿਹੜੇ ਅ, Punjabi ਟਰੱਕਰਸ ਹੈਗੇ ਆ, ਟਰੱਕਿੰਗ ਕੰਪਨੀਆਂ ਹੈਗੀਆਂ, ਉਹ ਕਈ ਇਨੋਸੈਂਟ ਮਿਸਟੇਕਸ ਕਰ ਰਹੀਆਂ ਹੈਗੀਆਂ। ਇਨੋਸੈਂਟ ਮਿਸਟੇਕ ਮੈਂ ਤਾਂ ਕਹਿ ਰਿਹਾ, ਜਾਣੇ ਅਣਜਾਣੇ ਦੇ ਵਿੱਚ ਮਿਸਟੇਕਸ ਕਰ ਰਹੀਆਂ ਹੈਗੀਆਂ, ਜਿਹੜੀਆਂ ਕਿ ਉਹਨਾਂ ਦੀਆਂ ਉੱਥੇ ਅ, ਉਹ ਕੈਚ ਹੋ ਜਾਂਦੀਆਂ ਇਹਨਾਂ ਐਪਸ ਦੇ ਥਰੂ, ਇਹਨਾਂ ਸਰਵੇਲੈਂਸ, ਮੈਂ ਐਪਸ ਕਹੂੰਗਾ ਜਿਹੜੀਆਂ ਸਰਵੇਲੈਂਸ ਕਰਦੀਆਂ ਹੈਗੀਆਂ, ਜਿਹੜੀਆਂ ਟਰੈਕ ਕਰਦੀਆਂ ਹੈਗੀਆਂ ਟਰੱਕਿੰਗ ਕੰਪਨੀ ਨੂੰ ਕਿ ਟਰੱਕਿੰਗ ਕੰਪਨੀ ਕੀ ਕਰ ਰਹੀ ਆ। ਸਾਰਿਆਂ ਨਾਲੋਂ ਪਹਿਲੀ ਜਿਹੜੀ ਪ੍ਰੋਬਲਮ ਆਉਂਦੀ ਹੈਗੀ ਆ, ਉਹ ਹੈਗੀ ਆ ਕਿ ਤੁਹਾਡੇ ਇੱਕ ਐਡਰੈਸ ਦੇ ਉੱਤੇ ਮਲਟੀਪਲ ਕੰਪਨੀਆਂ ਜਿਹੜੀਆਂ ਉਹ ਰਜਿਸਟਰਡ ਹੈਗੀਆਂ। ਪਹਿਲੀ ਪ੍ਰੋਬਲਮ, ਇੱਕ ਸੈੱਲਫੋਨ ਨੰਬਰ ਜਾਂ ਇੱਕ ਫੋਨ ਨੰਬਰ ਕਈ ਕੰਪਨੀਆਂ ਵੱਲੋਂ ਯੂਜ਼ ਕੀਤਾ ਜਾ ਰਿਹਾ, ਇੱਕ ਐਡਰੈਸ ਯੂਜ਼ ਕੀਤਾ ਜਾ ਰਿਹਾ, ਠੀਕ ਆ।
ਦੂਸਰੀ ਜਿਹੜੀ ਪ੍ਰੋਬਲਮ ਹੈਗੀ ਆ, ਉਹ ਸਾਰਿਆਂ ਨਾਲੋਂ ਵੱਡੀ ਹੈਗੀ ਆ ਕਿ ਜਦੋਂ ਅਸੀਂ ਆਪ ਦੇ ਨਾਂ ਤੇ ਲੋਡ ਲੈ ਕੇ ਦੂਜੇ ਕਿਸੇ ਕੈਰੀਅਰ ਨੂੰ ਚੁਕਾਉਣੇ ਹੈਗੇ ਆ, ਉਹ ਡਬਲ ਬਰੋਕਰਿੰਗ ਹੈਗੀ ਆ। ਆਪਾਂ ਬਹੁਤ ਚਿਰ ਤੋਂ, ਮੇਰੇ ਖਿਆਲ ਜਦੋਂ ਤੋਂ ਮੈਂ ਰੇਡੀਓ ਤੇ ਆ, ਮੈਂ ਇਹ ਗੱਲ ਕਹਿੰਦਾ ਆ ਰਿਹਾ ਕਿ ਇਹ ਡਬਲ ਬਰੋਕਰਿੰਗ ਜਿਹੜੀ ਆ, ਇਹ ਤੁਹਾਨੂੰ ਇਹ ਰੋਂਗ ਹੈਗੀ ਆ, ਇਹ ਇਲੀਗਲ ਹੈਗੀ ਆ। ਦਸ ਹਜ਼ਾਰ ਡਾਲਰ ਈਚ ਵਾਇਲੇਸ਼ਨ ਦਾ ਇਹਦਾ ਫਾਈਨ ਹੈਗਾ, ਜੇ ਗਵਰਨਮੈਂਟ ਆਪਣਾ ਫਾਈਨ ਲਾਉਣ ਤੇ ਆ ਜਾਵੇ ਤੇ, ਠੀਕ ਆ। ਪਰ ਉਹ ਇਨਫੋਰਸਮੈਂਟ ਨਹੀਂ ਕਰ ਰਹੇ। ਪਰ ਹੁਣ ਜਿਹੜੇ ਬ੍ਰੋਕਰ ਹੈਗੇ ਆ, ਕਿਉਂਕਿ ਦੇਖੋ ਕੰਮ ਕੀ ਹੋ ਰਿਹਾ, ਤੁਸੀਂ ਬ੍ਰੋਕਰ ਕੋਲੋਂ ਲੋਡ, ਆਪਣੀ ਇੰਡਸਟਰੀ ਦੇ ਵਿੱਚ ਲੋਡਾਂ ਦਾ ਮਾੜਾ ਹਾਲ ਕਿਉਂ ਆ? ਆਪਣੀ ਦੁਨੀਆ ਦੇ ਵਿੱਚ Trucking Industry 'ਚ ਲੋਡਾਂ ਦਾ ਮਾੜਾ ਹਾਲ ਕਿਉਂ ਆ? ਕਿਉਂਕਿ ਲੋਡ ਜਿਹੜਾ ਆ, ਬ੍ਰੋਕਰ ਕੋਲੋਂ ਇੱਕ ਕੈਰੀਅਰ ਲੈਂਦਾ, ਉਹ ਕੈਰੀਅਰ ਆਪਣਾ ਦੋ ਸੌ ਡਾਲਰ, ਚਾਰ ਸੌ ਡਾਲਰ ਰੱਖ ਕੇ ਅਗਲੇ ਕੈਰੀਅਰ ਨੂੰ ਦਿੰਦਾ, ਅਗਲਾ ਕੈਰੀਅਰ ਫੇਰ ਆਪਣਾ ਦੋ ਸੌ ਚਾਰ ਸੌ ਰੱਖ ਕੇ ਜਿਹੜਾ ਜਿਹਨੇ ਅਸਲ ਲੋਡ ਕਰਨਾ ਉਹਨੂੰ ਪਹੁੰਚਦਾ। ਉਹ ਜਦੋਂ ਤੱਕ ਉਹਦੇ ਕੋਲ ਪਹੁੰਚਦਾ, ਹੁਣ ਆਪਾਂ ਕਹਿੰਦੇ ਵੀ ਬ੍ਰੋਕਰ ਬਹੁਤ ਮਾਰ ਕਰਦੇ ਆ, ਬ੍ਰੋਕਰ ਬਹੁਤ ਪੈਸੇ ਕੱਟਦੇ ਆ। ਬ੍ਰੋਕਰ ਨਾਲੋਂ ਜ਼ਿਆਦਾ ਪੈਸੇ ਉਹ ਟਰੱਕਿੰਗ ਕੰਪਨੀਆਂ ਕੱਟਦੀਆਂ ਜਿਹੜੀਆਂ ਲੋਡ ਆਪਣੇ ਨਾਂ ਤੇ ਲੈ ਕੇ ਗਾਂਹ ਦਿੰਦੀਆਂ, ਠੀਕ ਆ। ਇਹ ਸੱਚਾਈ ਆ। ਇਹ ਇਹ ਚੀਜ਼ ਨੂੰ ਜਿਹੜਾ ਆ ਤੁਸੀਂ ਜਿੰਨੀ ਜਲਦੀ ਸਮਝ ਜਾਓਗੇ। ਹੁਣ ਇਹਨਾਂ ਚੀਜ਼ਾਂ ਤੇ ਠੱਲ ਪੈ ਰਹੀ ਆ, ਕਿਉਂਕਿ ਇਹ ਚੀਜ਼ਾਂ ਦੇ ਉੱਤੇ ਜਿਹੜੀ ਆ, ਜਦੋਂ ਤੁਸੀਂ ਕਿਸੇ ਬ੍ਰੋਕਰ ਕੋਲੋਂ ਲੋਡ ਲੈਂਦੇ ਆ, ਉਹ ਗਾਂਹ ਲੋਡ ਦਿੰਦੇ ਆ, ਉਹ ਜਿਹੜੀ ਚੀਜ਼ ਹੈ ਨਾ, ਉਹ ਡਬਲ ਬ੍ਰੋਕਰੇਜ ਆ।
ਜੀ।
ਔਰ ਉਹ ਜਿਹੜੀਆਂ ਇਹ ਹਾਈਵੇ ਐਪਸ ਆ ਜਾਂ ਕੈਰੀਅਰ ਚਾਰ ਇੱਕ ਇੱਕ, ਇਹ ਸਾਰੀਆਂ ਇਹਨਾਂ ਦੇ ਵਿੱਚ ਉਹ ਰਿਪੋਰਟ ਹੁੰਦੀਆਂ। ਜਦੋਂ ਉਹ ਰਿਪੋਰਟ ਹੁੰਦੀਆਂ, ਇਹਨਾਂ ਦੇ ਵਿੱਚ ਤੁਹਾਡੀ ਕੰਪਨੀ ਨੂੰ ਬੈਨ ਕਰ ਦਿੱਤਾ ਜਾਂਦਾ, ਬ੍ਰੋਕਰ ਤੁਹਾਨੂੰ do not use list ਤੇ ਪਾ ਦਿੰਦੇ ਆ। ਇੱਥੇ ਬ੍ਰੋਕਰਾਂ ਦਾ ਏਕਾ ਜਿਹੜਾ ਉਹ ਦਿਖ ਰਿਹਾ ਹੈਗਾ। ਸਾਡੀ Trucking Industry ਜਿਹੜੀ ਆ, ਟਰੱਕਿੰਗ ਕੰਪਨੀਆਂ ਜਿਹੜੀਆਂ ਆ, ਓਨੈਸਟ ਮਿਸਟੇਕਾਂ ਵੀ ਕਿਸੇ ਕੋਲੋਂ ਹੁੰਦੀਆਂ ਤੇ ਕਈ ਜਾਣੇ ਜਾਣ ਕੇ ਵੀ ਕਰਦੇ ਆ, ਠੀਕ ਆ, ਕਈ ਜਾਣੇ ਉੱਦਾਂ ਵੀ। ਦੂਸਰੀ ਚੀਜ਼ ਜਿਹੜੀ ਅੱਜ ਬਹੁਤ ਜ਼ਿਆਦਾ ਜਿਹੜਾ ਚੱਲ ਰਿਹਾ ਹੈਗਾ, ਉਹ ਚੱਲ ਰਿਹਾ ਹੈਗਾ ਕਿ ਤੁਹਾਡੀ ਜਿਹੜੀ ਕੰਪਨੀ ਆ, ਤੁਸੀਂ ਆਪਣੀਆਂ ਕੰਪਨੀਆਂ ਲੋਕੀ ਵੇਚ ਰਹੇ ਆ, ਕਿਉਂਕਿ ਬੰਦ ਕਰਨ ਨਾਲੋਂ ਚੰਗਾ ਚਲੋ ਜਾਂ ਅੱਠ ਦਸ ਹਜ਼ਾਰ ਦੀ ਵੇਚ ਦਿਓ, ਪੰਜ ਸੱਤ ਹਜ਼ਾਰ ਦੀ ਵੇਚ ਦਿਓ। ਉਹਨਾਂ ਦਾ ਅਸਲ ਪ੍ਰੋਸੈਸ ਕਰਕੇ ਵੇਚਣਾ ਜ਼ਰੂਰੀ ਹੈਗਾ। ਉਹ ਕੰਪਨੀਆਂ ਜਿਹੜੀਆਂ ਬਿਨਾਂ ਪ੍ਰੋਸੈਸ ਤੋਂ ਵੈਸੇ ਹੀ ਉਹਨਾਂ ਦੇ ਦੋ ਪੇਪਰ ਸਾਈਨ ਕੀਤੇ, ਪੈਸੇ ਫੜੇ ਤੇ ਗੱਲ ਮੁੱਕ ਗਈ, ਇਦਾਂ ਨਹੀਂ ਹੁੰਦਾ। ਸਾਰਿਆਂ ਨਾਲੋਂ ਪਹਿਲਾ ਜਿਹੜਾ ਉਹਦਾ ਰੂਲ ਹੈਗਾ, ਆਪਣਾ I R S ਦਾ ਜਿਹੜਾ ਤੁਹਾਡਾ ਟੀ I N number ਆ, I R S ਨੂੰ ਕਾਲ ਕਰਕੇ ਉਹ ਟੀ I N number ਜਿਹੜਾ ਆ, ਉਹ ਪੋਟੈਂਸ਼ੀਅਲ ਬਾਇਰ ਜਿਹੜਾ ਉਹਦੇ ਨਾਂ ਤੇ ਸਾਰਿਆਂ ਨਾਲੋਂ ਪਹਿਲਾਂ ਉਹ ਟ੍ਰਾਂਸਫਰ ਹੋਣਾ ਚਾਹੀਦਾ ਤੁਹਾਡਾ। ਜੇ ਉਹ ਟ੍ਰਾਂਸਫਰ ਨਹੀਂ ਹੁੰਦਾ, ਉਹ ਬਾਇਰ ਕੱਲ੍ਹ ਨੂੰ ਜਾ ਕੇ ਜੋ ਮਰਜ਼ੀ ਕਰ ਦੇਵੇ ਤੁਹਾਡੀ ਕੰਪਨੀ ਨਾਂ ਤੇ, ਉਹ ਸਾਰਾ ਤੁਹਾਡੇ ਸਿਰ ਪੈਣਾ ਆ। ਸੋ ਇਹ ਚੀਜ਼ਾਂ ਜਿਹੜੀਆਂ ਆ, ਇਹ ਚੀਜ਼ਾਂ ਤੁਸੀਂ ਲੀਗਲੀ ਜਿਹੜੇ ਕੰਮ ਆ ਨਾ, ਉਹ ਕਰਨੇ ਸਿੱਖੋ। ਇੱਥੇ ਲੀਗਲੀ ਕੰਮ ਨਹੀਂ ਕਰੋਗੇ, ਲੀਗਲ ਤਰੀਕੇ ਨਾਲ ਨਹੀਂ ਚੱਲੋਗੇ, ਇਹ ਐਂਡ ਸਮੇਂ ਤੇ ਨੁਕਸਾਨ ਹੋਣਾ ਹੀ ਹੋਣਾ। ਔਰ ਸਾਡੀ ਇੰਡਸਟਰੀ ਦਾ ਸਾਰਿਆਂ ਨਾਲੋਂ ਜ਼ਿਆਦਾ ਨੁਕਸਾਨ ਇਸੇ ਕਰਕੇ ਹੋ ਰਿਹਾ ਕਿ ਅਸੀਂ ਸ਼ਾਰਟਕਟ ਭਾਲਦੇ ਹਾਂ ਫਟਾਫਟ, ਉਹ ਮੈਂ ਤੇਰਾ ਬਾਈ, ਤੂੰ ਮੇਰਾ ਬਾਈ, ਕੰਟਰੈਕਟ ਹੋ ਜਾਂਦਾ, ਚੱਲ ਕੋਈ ਨਹੀਂ, ਤੇਰਾ ਲੋਡ ਆ ਤੂੰ ਚੱਕ ਲਾ, ਕਿਸੇ ਦਾ ਟਰੱਕ ਆ ਉਹਨੂੰ ਦੇ ਦਿੱਤਾ, ਪੇਮੈਂਟ ਆ ਉਹ ਦੇਈ ਜਾਂਦਾ, ਮਤਲਬ ਟੂ ਮੱਚ। ਇਹ ਚੀਜ਼ਾਂ ਸਾਰੀਆਂ ਜਿਹੜੀਆਂ ਸਾਡੇ ਇਸ ਵੇਲੇ ਬਹੁਤ ਮੈਸ ਅਪ ਹੋਇਆ ਪਿਆ।
ਜੀ।